ਦੋ ਸਾਲਾਂ ਦੇ ਵਿੱਚ ਪੰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ ਜੀ। ਕੋਈ ਤੁਹਾਡੇ ਪਿੰਡ 'ਚ ਭਰਤੀ ਹੋਇਆ ਜੀ ਬੱਚਾ ਕੋਈ? ਹਾਂਜੀ, ਕੀ ਇੰਸਪੈਕਟਰ ਇੰਸਪੈਕਟਰ ਭਰਤੀ ਹੋਇਆ ਜੀ। ਜਦੋਂ ਬਾਦਲਾਂ ਦੇ ਟਾਈਮ ਇੰਸਪੈਕਟਰ ਭਰਤੀ ਹੁੰਦੇ ਸੀ ਨਾ, ਪਤਾ ਕਿੰਨੇ ਪੈਸੇ ਲੈਂਦੀ ਸੁਰਿੰਦਰ ਬਾਦਲ? ਤੀਹ ਤੀਹ ਲੱਖ ਰੁਪਈਆ। ਮੈਨੂੰ ਲੱਗਦਾ ਹੁਣ ਮੈਨੂੰ ਪਤਾ ਵੀ ਨਹੀਂ ਕਿਹੜਾ ਬੱਚਾ ਭਰਤੀ ਹੋਇਆ ਜੀ, ਕਿਉਂਕਿ ਸਾਡਾ ਮਕਸਦ ਨਹੀਂ ਜੀ, ਜਿਹੜਾ ਮੈਰਿਟ ਦੇ ਵਿੱਚ ਆ ਉਹੀ ਆਊਗਾ ਜੀ, ਔਰ ਉਹ ਬੱਚੀ ਤਰੱਕੀ ਕਰਕੇ ਅਫਸਰ ਬਣੂਗਾ ਔਰ ਉਹਨੂੰ ਅਹਿਸਾਸ ਹੋਊਗਾ। ਮੈਂ ਇੱਕ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਦੋ ਹਜ਼ਾਰ ਤੋਂ ਡਾਟਾ ਚੱਕ ਲਓ ਚੌਵੀ ਸਾਲਾਂ ਦਾ, ਚੌਵੀ ਸਾਲਾਂ ਦੇ ਵਿੱਚ ਪਿਛਲੇ ਬਾਈ ਸਾਲ ਦਾ ਰਿਕਾਰਡ ਚੱਕ ਲਓ ਆਮ ਪਾਰਟੀ ਤੋਂ ਪਹਿਲਾਂ ਦਾ, ਜਿਹੜੀ ਬਾਈ ਸਾਲਾਂ ਦੇ ਵਿੱਚ ਭਰਤੀ ਹੋਈ ਹੈ ਨਾ ਬਾਈ ਜੀ, ਉਹ ਪਹਿਲਾਂ ਕੀ ਹੁੰਦਾ ਸੀ, ਐਮਐਲਏ ਨੂੰ ਕੋਟਾ ਵੰਡ ਕੇ ਦਿੱਤਾ ਜਾਂਦਾ ਵੀ ਤੇਰੇ ਹਿੱਸੇ ਪੰਜ ਆ ਗਿਆ ਡਿਪਾਰਟਮੈਂਟ ਦੇ ਤੇ ਤੂੰ ਪੰਜ ਲੱਖ ਲੈ ਕੇ ਤੂੰ ਸੱਤ ਲੈ ਕੇ ਦਸ ਲੈ, ਸਿਫਾਰਸ਼ ਵੀ ਜਿਵੇਂ ਪਿੰਡ ਦਾ ਕੋਈ ਮੋਹਤਬਰ ਉਹਨੇ ਦਸ ਲੱਖ ਲੈ ਲਿਆ, ਪੰਜ ਅੱਗੇ ਦੇ ਦਿੱਤਾ, ਪੰਜ ਆਪ ਰੱਖ ਲਿਆ ਤੇ ਮੁੰਡਾ ਨੌਕਰੀ ਲਵਾਤਾ, ਫਿਰ ਨਾਲੇ ਗੋਡੀ ਹੱਥ ਲਾਉਣੇ ਵੀ ਤੇਰਾ ਆਸਾਨ ਕਰਤਾ, ਤੇਰਾ ਮੁੰਡਾ ਲਵਾਤਾ ਮੈਂ ਇਹ। ਔਰ ਉਹ ਜਿਹੜੇ ਨਾਨ ਕੈਪੇਬਲ ਬੰਦੇ ਜਿਹੜੇ ਨੌਕਰੀ ਤੇ ਲੱਗੇ ਜੀ, ਹੁਣ ਜਿਹੜਾ ਪੰਜ ਲੱਖ ਦੇ ਕੇ ਲੱਗਿਆ ਨਾ ਜੀ, ਉਹ ਤਾਂ ਸਾਰੀ ਉਮਰ ਪੰਜ ਲੱਖ ਨਹੀਂ ਪੂਰਾ ਹੋਣਾ, ਉਹ ਉਹਦੇ 'ਚ ਨੌਕਰੀ ਦੀ ਮੈਚੁਰਿਟੀ ਵੀ ਨਹੀਂ ਆਉਣੀ ਜੀ, ਕਿਉਂਕਿ ਕੈਪੇਬਲ ਜਦੋਂ ਹੈ ਹੀ ਨਹੀਂ ਬੰਦਾ, ਪੈਸੇ ਦੇ ਕੇ ਰੱਖਿਆ ਗਿਆ। ਪਰ ਜਿਹੜਾ ਇਹ ਪੰਤਾਲੀ ਹਜ਼ਾਰ ਬੱਚਾ ਰੱਖਿਆ ਗਿਆ, ਬੱਚੇ ਬੱਚੀਆਂ ਸਾਡੇ ਨਰੋਲ ਮੈਰਿਟ ਦੇ ਆਧਾਰ ਤੇ ਰੱਖਿਆ ਜੀ, ਕਿਸੇ ਐਮਐਲਏ ਦੀ, ਕਿਸੇ ਮਿਨਿਸਟਰ ਦੀ, ਕਿਸੇ ਦੀ ਕੋਈ ਸਿਫਾਰਸ਼ ਨਹੀਂ ਹੈ, ਬਿਲਕੁਲ ਨਰੋਲ ਮੈਰਿਟ ਦੇ ਆਧਾਰ ਤੇ ਰੱਖੀ ਹੈ। ਔਰ ਬੱਚੇ ਪੜ੍ਹ ਲਿਖ ਕੇ ਆਪਣੇ ਪੰਜਾਬ ਦੀ ਸੇਵਾ ਕਰਨਗੇ, ਦੇਸ਼ ਦੀ ਸੇਵਾ ਕਰਨਗੇ। ਪੰਤਾਲੀ ਹਜ਼ਾਰ ਤੋਂ ਉੱਪਰ ਨੌਕਰੀਆਂ ਜਿਹੜੀਆਂ ਮਿਲੀਆਂ ਨੇ। ਔਰ ਕਿਸਾਨ ਦੇ ਘਰੇ ਵੀ ਬਿਜਲੀ ਮੁਫਤ ਹੈ ਜੀ, ਖੇਤ 'ਚ ਪਹਿਲਾਂ ਹੀ ਮੁਫਤ ਸੀਗੀ। ਔਰ ਕਿਸਾਨ ਦੇ ਖੇਤ ਦੇ ਵਿੱਚ ਬਿਜਲੀ ਜਿਹੜੀ ਪਹਿਲਾਂ ਰਾਤ ਨੂੰ ਆਉਂਦੀ ਸੀ, ਕਦੇ ਗਿਆਰਾਂ ਵਜੇ ਆ ਰਹੀ ਹੈ, ਕਦੇ ਬਾਰਾਂ ਵਜੇ ਆ ਰਹੀ ਹੈ, ਸਾਰੀ ਰਾਤ ਕਿਸਾਨ ਖੇਤਾਂ 'ਚ ਕੱਢਦਾ ਸੀ, ਸੱਪਾਂ ਦੀਆਂ ਸਰੀਆਂ ਮਿੱਧਦਾ ਰਹਿੰਦਾ ਸੀਗਾ। ਹੁਣ ਤੁਸੀਂ ਮੈਨੂੰ ਦਿਲ ਤੇ ਹੱਥ ਰੱਖ ਕੇ ਦੱਸੋ ਵੀ ਭਾਈ ਹੁਣ ਤੁਹਾਨੂੰ ਰਾਤ ਨੂੰ ਖੇਤ 'ਚ ਜਾਣਾ ਤਾਂ ਨਹੀਂ ਪੈਂਦਾ? ਦਿਨੇ ਵੀ ਲਾਈਟ ਆਉਂਦੀ ਹੈ, ਆਉਂਦੀ ਨਾ ਦਿਨੇ ਵੀ, ਠੀਕ ਹੈ ਨਾ, ਕੋਈ ਪ੍ਰੋਬਲਮ ਤਾਂ ਨਹੀਂ ਜੀ। ਗੱਲ ਕੀ ਹੈ ਜੀ, ਜਿਹੜਾ ਕੁੰਡੀ ਸਿਸਟਮ ਸੀਗਾ, ਜਿਹੜਾ ਕੰਪਨੀਆਂ ਦੇ ਨਾਲ ਸਮਝੌਤੇ ਸੀਗੇ ਅੰਦਰ ਖਾਤੇ ਕਮਿਸ਼ਨ ਦੇ, ਉਹ ਬੰਦ ਕਰਤੇ ਜੀ। ਅਸੀਂ ਕਿਹਾ ਵੀ ਸਾਡੇ ਸਾਡੇ ਪੰਜਾਬ ਦੇ ਲੋਕਾਂ ਨੂੰ ਜੇ ਬਿਜਲੀ ਆਪਣਾ ਚੌਵੀ ਘੰਟੇ ਦੇ ਵਿੱਚੋਂ ਇੰਨੇ ਘੰਟੇ ਲਾਜ਼ਮੀ ਹੈ ਜੀ, ਕਿਸਾਨ ਨੂੰ ਇੰਨੀ ਬਿਜਲੀ ਆਉਣੀ ਚਾਹੀਦੀ ਹੈ ਜੀ। ਉਹ ਸਿਸਟਮ ਠੀਕ ਹੋ ਗਿਆ। ਪਹਿਲਾਂ ਕੀ ਸੀਗਾ ਜੀ, ਵਿੱਚੋਂ ਕਮਿਸ਼ਨ ਬੇਸਿਸ ਕੰਮ ਚੱਲਦਾ ਸੀ, ਹੁਣ ਤਾਂ ਥਰਮਲ ਪਲਾਂਟ ਆਪਾਂ ਲੈ ਲਿਆ ਜੀ। ਔਰ ਇਹ ਪਹਿਲੀ ਵਾਰੀ ਹੋਇਆ ਤਿੰਨ ਸਟੇਟਾਂ ਨੂੰ ਬਿਜਲੀ ਵੇਚੀ ਆਪਾਂ ਡੇਢ ਸੌ ਕਰੋੜ ਦੀ, ਤਿੰਨ ਸਟੇਟਾਂ ਨੂੰ। ਹੁਣ ਉਹ ਜਿਹੜਾ ਪੈਸਾ ਬਚੇਗਾ ਉਹਦੇ ਵਿੱਚੋਂ ਜਿਹੜੀਆਂ ਮਹਿਲਾਵਾਂ ਨੂੰ ਹਜ਼ਾਰ ਰੁਪਈਆ ਔਰ ਜਿਹੜੀ ਪੈਨਸ਼ਨ ਬਜ਼ੁਰਗਾਂ ਦੀ ਮਾਤਾ ਦੀ ਉਹ ਪੱਚੀ ਸੌ ਅਸੀਂ ਕਰਨੀ ਹੈ, ਜਿਹੜੀ ਪੰਦਰਾਂ ਸੌ ਹੋਣਾ ਜੀ। ਤੇ ਕਿੰਨਾ ਪੈਸਾ ਜਿਹੜਾ ਬਚਣਾ ਸ਼ੁਰੂ ਹੋ ਗਿਆ, ਸਾਡੇ ਕੋਲ ਲਾਈਟ ਵੀ ਆ ਗਈ ਤੇ ਕਿਸਾਨ ਬਹੁਤ ਖੁਸ਼ ਹੈ। ਨਹਿਰੀ ਪਾਣੀ, ਮੈਂ ਛੋਟਾ ਹੁੰਦਾ ਸੀ ਉਦੋਂ ਦੇਖਦੇ ਸੀ ਵੀ ਖਾਲਿਆਂ ਦਾ ਪਾਣੀ ਆਉਂਦਾ ਸੀ, ਬਾਰੀਆਂ ਬੰਨੀਆਂ ਹੁੰਦੀਆਂ ਸੀ ਵੀ ਦੋ ਘੰਟੇ ਤੇਰੀ ਵਾਰੀ ਆ, ਦੋ ਘੰਟੇ ਤੇਰੀ ਵਾਰੀ ਆ, ਉਹ ਬੜਾ ਵਧੀਆ ਪਾਣੀ ਆਉਂਦਾ ਸੀਗਾ ਜੀ, ਮੋਟਰ ਮੋਟਰ ਘੱਟ ਚਲਾਉਣੀ ਪੈਂਦੀ ਸੀ, ਬਾਕੀ ਬਰਸਾਤ ਆ ਜਾਂਦੀ ਸੀ। ਤੇ ਜਦੋਂ ਦਾ ਨਹਿਰਾਂ ਦਾ ਪਾਣੀ ਜਿਹੜਾ ਉਹ ਨਾਲੇ ਬੰਦ ਹੋ ਗਏ, ਛੋਟੇ ਖਾਲੇ ਬੰਦ ਹੋ ਗਏ, ਕਸੀਆਂ ਬੰਦ ਹੋ ਗਈਆਂ, ਤਾਂ ਕਿਸਾਨ ਜਿਹੜਾ ਸੀ ਨਹਿਰੀ ਪਾਣੀ ਸੀਗਾ ਨਹੀਂ ਜੀ, ਕਨਸੈਪਟ ਹੀ ਖਤਮ ਹੋ ਗਿਆ ਸੀ ਨਹਿਰੀ ਪਾਣੀ ਦਾ। ਹੁਣ ਦੁਬਾਰਾ ਸ਼ੁਰੂ ਕੀਤਾ ਜੀ। ਤੁਸੀਂ ਦੇਖਣਾ ਇੱਥੇ ਜਦੋਂ ਸਿੰਟਾਂ ਜਾਂ ਨਵੀਂ ਨਹਿਰ ਬਣੀ ਆ, ਦੇਖੋ ਪੱਕੀ ਨਹਿਰ ਬਣਾਤੀ, ਹਾਂ ਪਿੰਡੋਂ ਬਿਲਕੁਲ ਇੱਥੇ ਵੀ ਬਣ ਰਹੀ ਹੈ ਜੀ। ਹੁਣ ਸਾਡਾ ਇਹ ਕਨਸੈਪਟ ਹੈ, ਅਸੀਂ ਅਗਲੇ ਸਾਲ ਇੱਕ ਸਾਲ ਦੇ ਵਿੱਚ ਹਰੇਕ ਖੇਤ ਨੂੰ ਹਰੇਕ ਖੇਤ ਨੂੰ ਨਹਿਰ ਦਾ ਪਾਣੀ ਦੇਣਾ ਜੀ, ਔਰ ਉਹ ਵੀ ਬਾਰਾਂ ਮਹੀਨੇ ਤੀਹ ਦਿਨ, ਜਦੋਂ ਮਰਜ਼ੀ ਤੁਸੀਂ ਤੁਹਾਡਾ ਜੀ ਕਰੇ ਤੁਸੀਂ ਆਪਣੇ ਖੇਤ ਨੂੰ ਪਾਣੀ ਲਾ ਲਓ। ਉਹਦੇ ਨਾਲ ਇੱਕ ਤਾਂ ਮੋਟਰਾਂ ਬੰਦ ਹੋ ਗਈਆਂ, ਥੱਲੋਂ ਜਿਹੜਾ ਸਾਡਾ ਪੰਜਾਬ ਦਾ ਪਾਣੀ ਦਾ ਲੈਵਲ ਥੱਲੇ ਜਾ ਰਿਹਾ ਜੀ, ਉਹ ਲੈਵਲ ਜਿਹੜਾ ਉੱਪਰ ਆਉਣਾ। ਪਿੰਡ ਲੋਹਾਰ ਮਾਜਰਾ ਛੋਟਾ ਪਿੰਡ ਹੈ ਜੀ, ਬੜਾ ਪਿਆਰਾ ਪਿੰਡ ਹੈ ਔਰ ਬਿਲਕੁਲ ਲਾਸਟ ਦੇ ਵਿੱਚ ਹੈ, ਇਸ ਤੋਂ ਨਾਲ ਹੀ ਸੰਗਰੂਰ ਜ਼ਿਲ੍ਹਾ ਸ਼ੁਰੂ ਹੋ ਜਾਂਦਾ। ਮਾਰਚ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣਦੀ ਹੈ ਔਰ ਜੁਲਾਈ ਦੋ ਹਜ਼ਾਰ ਬਾਈ ਦੇ ਵਿੱਚ ਬਹੁਤ ਹੀ ਵੱਡਾ ਇਤਿਹਾਸਕ ਫੈਸਲਾ ਪੰਜਾਬ ਸਰਕਾਰ ਭਗਵੰਤ ਮਾਨ ਸਾਹਿਬ ਨੇ ਲਿਆ, ਜਿਹੜਾ ਕਿ ਆਪਣੇ ਆਪ ਦੇ ਵਿੱਚ ਐਸਾ ਇਤਿਹਾਸਕ ਫੈਸਲਾ ਕਿ ਜਿਹੜਾ ਪੂਰੇ ਦੇਸ਼ ਦੇ ਵਿੱਚ ਕਿਤੇ ਵੀ ਨਹੀਂ ਹੈ। ਉਹ ਹੈ ਕਿ ਪੰਜਾਬ ਦੇ ਹਰ ਇੱਕ ਲੋੜਵੰਦ ਨੂੰ, ਜਿਹੜਾ ਵੀ ਘਰ ਜਿਹਦੇ ਮੀਟਰ ਹੈ, ਤਾਂ ਉਹਨੂੰ ਛੇ ਸੌ ਯੂਨਿਟ ਬਿਜਲੀ ਮੁਫਤ ਕਰ ਦਿੱਤੀ ਗਈ ਹੈ ਜੀ। ਤਕਰੀਬਨ ਦੋ ਸਾਲ ਹੋ ਚੱਲੇ ਆ, ਛੇ ਸੌ ਯੂਨਿਟ ਬਿਜਲੀ ਜਿਹੜੀ ਆ ਮੁਫਤ ਆ ਰਹੀ ਹੈ, ਕਿਸੇ ਦਾ ਕੋਈ ਬਿੱਲ ਨਹੀਂ ਆ ਰਿਹਾ। ਅਗਰ ਕਿਸੇ ਦਾ ਬਿੱਲ ਆ ਰਿਹਾ ਤਾਂ ਦੱਸ ਸਕਦੇ ਹੋ ਕਿ ਮੇਰਾ ਬਿੱਲ ਆ ਰਿਹਾ ਜੀ। ਕੋਈ ਦੱਸ ਸਕਦਾ ਕੋਈ ਬਿੱਲ ਆ ਰਿਹਾ ਕਿਸੇ ਦਾ ਜੀ? ਤਕਰੀਬਨ ਜ਼ੀਰੋ ਆ ਜੀ ਮੋਸਟਲੀ। ਜੇ ਆਪਾਂ ਕੋਈ ਬਹੁਤ ਜ਼ਿਆਦਾ ਇਸਤੇਮਾਲ ਕਰਦੇ ਹਾਂ, ਏਸੀ ਲਾ ਲਏ ਜਾਂ ਆਪਾਂ ਕੋਈ ਤਿੰਨ ਚਾਰ ਏਸੀ, ਤਾਂ ਫਿਰ ਤਾਂ ਨੈਚੁਰਲੀ ਆਉਣਾ ਬਿੱਲ ਹੈ ਨਾ, ਛੇ ਸੌ ਯੂਨਿਟ ਤੋਂ ਵੱਧ ਗਿਆ ਤਾਂ। ਤੇ ਇਹ ਬਹੁਤ ਵੱਡਾ ਬੈਨੀਫਿਟ ਆ ਪੂਰੇ ਪੰਜਾਬ ਦੇ ਵਿੱਚ ਹੀ, ਔਰ ਪੰਜਾਬ ਦੇ ਲੋਕ ਜਿਹੜੇ ਇਸ ਗੱਲ ਤੋਂ ਬਹੁਤ ਖੁਸ਼ ਨੇ, ਕਿਉਂਕਿ ਪਹਿਲਾਂ ਕਾਂਗਰਸ ਕਹਿੰਦੀ ਹੁੰਦੀ ਸੀ ਵੀ ਦੋ ਸੌ ਯੂਨਿਟ ਅਸੀਂ ਜਦੋਂ ਸਾਡੀ ਸਰਕਾਰ ਆ ਗਈ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ, ਪਰ ਉਹਨਾਂ ਨੇ ਦੋ ਸੌ ਹੀ ਰੱਖੀ, ਵਧਾਈ ਨਹੀਂ। ਤੇ ਆਪਣੀ ਸਰਕਾਰ ਛੇ ਸੌ ਯੂਨਿਟ ਵਾਅਦਾ ਕੀਤਾ ਸੀਗਾ, ਛੇ ਸੌ ਯੂਨਿਟ ਦਾ ਵਾਅਦਾ ਪੂਰਾ ਕੀਤਾ। ਔਰ ਦੂਸਰੀ ਗੱਲ ਸੀਗੀ ਕਿ ਜਦੋਂ ਅਸੀਂ ਕੰਪੇਨ ਕਰਦੇ ਸੀਗੇ, ਮੈਂ ਵੀ ਤੁਹਾਡੇ ਕੋਲ ਪਿੰਡ ਆਇਆ ਸੀ, ਮੈਨੂੰ ਯਾਦ ਆ ਰਾਤ ਨੂੰ ਇੱਥੇ ਲੱਡੂਆਂ 'ਚ ਤੋਲਿਆ ਸੀਗਾ ਦੋ ਹਜ਼ਾਰ ਬਾਈ ਦੇ ਵਿੱਚ, ਬਹੁਤ ਦੇਰ ਰਾਤ ਹੋ ਗਈ ਸੀਗੀ। ਤੇ ਸਭ ਤੋਂ ਵੱਧ ਅਸੀਂ ਜ਼ੋਰ ਦਿੰਦੇ ਸੀਗੇ ਸਿੱਖਿਆ ਤੇ ਸਿਹਤ ਦੇ ਉੱਪਰ। ਆਪਣਾ ਬੱਚਾ ਪੜ੍ਹ ਲਿਖ ਕੇ ਬਿਜ਼ਨਸਮੈਨ ਬਣੂ, ਆਪਣਾ ਬੱਚਾ ਪੜ੍ਹ ਲਿਖ ਕੇ ਨੌਕਰੀ ਕਰੂ, ਪੜ੍ਹ ਲਿਖ ਕੇ ਕੋਈ ਹੋਰ ਕਾਰੋਬਾਰ ਕਰੂ, ਤਾਂ ਉਹ ਘਾਟੇ 'ਚ ਨਹੀਂ ਜਾਊਗਾ ਜੀ, ਉਹ ਬੈਨੀਫਿਟ ਹੀ ਉਹਦਾ ਹੋਣਾ ਆਪਾਂ ਨੂੰ। ਪੜ੍ਹਿਆ ਲਿਖਿਆ ਬੱਚਾ ਮਾਂ-ਬਾਪ ਦੀ ਵੀ ਇੱਜ਼ਤ ਕਰਦਾ, ਪੜ੍ਹਿਆ ਲਿਖਿਆ ਬੱਚਾ ਰਿਸ਼ਤੇਦਾਰ ਦੀ ਵੀ ਇੱਜ਼ਤ ਕਰਦਾ, ਪੜ੍ਹਿਆ ਲਿਖਿਆ ਬੰਦਾ ਪਿੰਡ ਦੇ ਵਿੱਚ ਵੀ ਉਹਦੇ ਆਚਰਣ ਪੱਖੋਂ ਹੁੰਦਾ ਕਿ ਪੜ੍ਹਿਆ ਲਿਖਿਆ ਮੁੰਡਾ ਵੀ ਬਹੁਤ ਸਿਆਣਾ। ਪੜ੍ਹਾਈ ਦਾ ਬਹੁਤ ਅਸਰ ਹੁੰਦਾ। ਔਰ ਜੋ ਅੰਧ ਵਿਸ਼ਵਾਸ ਚੱਲ ਰਿਹਾ ਟੀਵੀ ਤੇ ਖੱਬੇ ਸੱਜੇ, ਉਹਦਾ ਵੀ ਪਤਾ ਹੁੰਦਾ ਵੀ ਕੌਣ ਕੀ ਕਰ ਰਿਹਾ। ਸੋ ਪੜ੍ਹਾਈ ਦਾ ਬਹੁਤ ਵੱਡਾ ਜਿਹੜਾ ਇੱਕ ਫਾਇਦਾ ਉਹ ਹੁੰਦਾ। ਔਰ ਪੜ੍ਹਾਈ ਨੂੰ ਲੈ ਕੇ ਅਸੀਂ ਐਮੀਨੈਂਸ ਇੱਕ ਕਨਸੈਪਟ ਸ਼ੁਰੂ ਕੀਤਾ ਐਮੀਨੈਂਸ ਸਕੂਲਾਂ ਦਾ, ਜਿਹਦੇ ਵਿੱਚ ਟੀਚਰ ਪੂਰੇ ਹੋਣ, ਜਿਹਦੇ ਵਿੱਚ ਬੱਚਿਆਂ ਨੂੰ ਜੁੱਤੇ ਤੋਂ ਲੈ ਕੇ ਕੱਪੜੇ, ਕਿਤਾਬਾਂ, ਬੈਗ, ਖੁਰਾਕ, ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਬੱਚੇ ਨੂੰ ਫ੍ਰੀ ਮਿਲਣ। ਉਹ ਦੋ ਸਕੂਲ ਅਸੀਂ ਸ਼ੁਰੂਆਤ ਕੀਤੀ ਹੈ, ਇੱਕ ਨਾਭੇ ਤੋਂ ਇੱਕ ਭਾਦਸੋਂ ਤੋਂ, ਉਹ ਦੋਨਾਂ ਦਾ ਕੰਮ ਚੱਲ ਰਿਹਾ। ਭਾਦਸੋਂ ਤਾਂ ਸਕੂਲ ਬਹੁਤ ਕੰਡਮ ਸੀਗਾ ਜਿਹੜਾ ਪੁਰਾਣਾ, ਨਵੀਂ ਪ੍ਰਪੋਜ਼ਲ ਬਣ ਗਈ ਹੈ, ਦਸ ਕਰੋੜ ਰੁਪਏ ਤੋਂ ਵੱਧ ਦਾ ਪ੍ਰੋਜੈਕਟ ਜਿਹੜਾ ਭਾਦਸੋਂ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ। ਤੁਸੀਂ ਜਾ ਕੇ ਦੇਖੋਗੇ ਤੁਹਾਡੀ ਰੂਹ ਖੁਸ਼ ਹੋ ਜਾਣੀ ਹੈ। ਔਰ ਨਾਭੇ ਵੀ ਇਸੇ ਤਰੀਕੇ ਦਾ ਸਿਸਟਮ ਜਿਹੜਾ ਉਹ ਕਨਸੈਪਟ ਜਦੋਂ ਸ਼ੁਰੂ ਹੋ ਗਿਆ ਤਾਂ ਫਿਰ ਜਿਹੜੇ ਛੋਟੇ ਪਿੰਡ ਨੇ, ਜਿਵੇਂ ਪਿੰਡਾਂ ਦੇ ਵਿੱਚ ਪ੍ਰਾਇਮਰੀ ਸਕੂਲ ਹੈ ਕਿਤੇ, ਜਾਂ ਮਿਡਲ ਸਕੂਲ ਹੈ, ਜਾਂ ਹਾਈ ਸਕੂਲ ਹੈ, ਜਾਂ ਸੀਨੀਅਰ ਸੈਕੰਡਰੀ ਸਕੂਲ ਹੈ, ਤਾਂ ਉਹਨਾਂ ਦੀ ਹਾਲਤ ਜਿਹੜੀ ਆ ਬਦ ਤੋਂ ਬਦਤਰ ਹੈ। ਜਿਵੇਂ ਆਪਣੇ ਸਕੂਲ ਹੈ ਇੱਥੇ, ਮੈਂ ਇੱਕ ਵਾਰੀ ਵਿਜ਼ਿਟ ਵੀ ਕਰਕੇ ਗਿਆ ਸੀ, ਬਹੁਤ ਨੀਵਾਂ ਹੈ ਜੀ, ਕਮਰੇ ਬਹੁਤ ਉਹ ਨੇ। ਤਾਂ ਇਹ ਇਹੋ ਜਿਹੇ ਸਕੂਲਾਂ ਵਾਸਤੇ ਅਸੀਂ ਜਾਂ ਤਾਂ ਉਹਨਾਂ ਨੂੰ ਢਾਹ ਕੇ ਉੱਚੇ ਕਰਕੇ ਉੱਥੇ ਨਵੇਂ ਸਕੂਲ ਬਣਾ ਰਹੇ ਹਾਂ ਜੀ, ਔਰ ਉੱਥੇ ਪ੍ਰੋਪਰ ਟੀਚਰ, ਪ੍ਰੋਪਰ ਪੀਣ ਵਾਲਾ ਪਾਣੀ, ਪ੍ਰੋਪਰ ਵਾਸ਼ਰੂਮ, ਟਾਇਲਟ, ਪ੍ਰੋਪਰ ਪੱਖੇ, ਏਸੀ, ਬਹਿਣ ਵਾਸਤੇ ਬੱਚਿਆਂ ਦੇ ਕੰਪਿਊਟਰ, ਤਾਂ ਕਿ ਬੱਚੇ ਜਿਹੜੇ ਆ, ਕਿਉਂਕਿ ਜਿਵੇਂ ਦੀ ਤੁਸੀਂ ਬੱਚਿਆਂ ਨੂੰ ਉਹਨਾਂ ਦੀ ਸ਼ੁਰੂਆਤ ਕਰੋਗੇ ਉਵੇਂ ਦੇ ਬੱਚਿਆਂ ਦਾ ਕੈਰੀਅਰ ਬਣ ਜਾਣਾ ਜੀ। ਤਾਂ ਜਦੋਂ ਇਹ ਕੰਮ ਹੋ ਗਿਆ ਤਾਂ ਪੰਜਾਬ ਦੇ ਜਿਹੜੇ ਅਨਪੜ੍ਹਤਾ ਜੀ, ਹੁਣ ਅਸੀਂ ਦੇਖੋਗੇ ਮੇਰਾ ਫਾਦਰ ਸਾਹਿਬ ਨੱਬੇ ਸਾਲ ਦੇ ਹੋ ਗਏ, ਬਿਲਕੁਲ ਅਨਪੜ੍ਹ ਸੀ। ਮੇਰੀ ਮਾਂ ਵੀ ਬਿਲਕੁਲ ਅਨਪੜ੍ਹ ਸੀਗੀ, ਸਾਡੇ ਚਾਚੇ ਵੀ ਬਿਲਕੁਲ ਅਨਪੜ੍ਹ ਸੀਗੇ ਜੀ। ਅਗਲੀ ਪੀੜ੍ਹੀ ਜਿਹੜੀ ਆਈ ਆ, ਕਿਸੇ ਨੇ ਦਸਵੀਂ ਕਰ ਲਈ, ਕਿਸੇ ਨੇ ਅੱਠਵੀਂ ਕਰ ਲਈ, ਤੇ ਜਿਹੜੀ ਉਸ ਤੋਂ ਅਗਲੀ ਪੀੜ੍ਹੀ ਹੈ ਜੀ, ਹੁਣ ਮੇਰਾ ਸਕਾ ਭਾਣਜਾ ਹੈ ਜੀ, ਉਹ ਆਲ ਓਵਰ ਇੰਡੀਆ ਦੇ ਵਿੱਚੋਂ ਮੈਥ 'ਚੋਂ ਫਸਟ ਆਇਆ ਜੀ। ਹੁਣ ਫਸਟ ਕਿਵੇਂ ਆ ਗਿਆ ਜੀ? ਜੇ ਐਜੂਕੇਸ਼ਨ ਚੰਗੀ ਮਿਲੀ ਤਾਂ ਹੀ ਫਸਟ ਆਇਆ ਨਾ ਜੀ, ਉੱਦਾਂ ਉੱਦਾਂ ਕਿੱਥੇ ਫਸਟ ਆ ਜਾਊਗਾ ਬੱਚਾ? ਉੱਦਾਂ ਤਾਂ ਬਹੁਤ ਲਿਆਕਤ ਵਾਲੇ ਬਜ਼ੁਰਗ ਬੜੇ ਬੈਠੇ ਨੇ, ਬੜੀ ਸੋਝੀ ਵਾਲੀ ਗੱਲ ਕਰਦੇ ਆ। ਜੇ ਸਾਡੇ ਬਜ਼ੁਰਗ ਪੜ੍ਹੇ ਲਿਖੇ ਹੁੰਦੇ, ਸ਼ਾਇਦ ਅੱਜ ਕੋਈ ਐਸਐਸਪੀ ਰਿਟਾਇਰ ਹੋਣਾ ਸੀ, ਕੋਈ ਡੀਸੀ ਰਿਟਾਇਰ ਹੋਣਾ ਸੀ, ਕੋਈ ਤਹਿਸੀਲਦਾਰ ਰਿਟਾਇਰ ਹੁੰਦਾ ਪੜ੍ਹ ਲਿਖ ਕੇ। ਸੋ ਪੜ੍ਹਾਈ ਦਾ ਬਹੁਤ ਵੱਡਾ ਬੈਨੀਫਿਟ ਜਿਹੜਾ ਹੁੰਦਾ, ਅਸੀਂ ਐਜੂਕੇਸ਼ਨ ਤੇ ਤੇਈ ਪਰਸੈਂਟ ਤੋਂ ਵੀ ਉੱਪਰ ਦਾ ਬਜਟ ਜਿਹੜੀ ਹੈ ਪੰਜਾਬ ਸਰਕਾਰ ਲਾ ਰਹੀ ਹੈ, ਤਾਂ ਕਿ ਸਾਡੇ ਬੱਚੇ ਜਿਹੜੇ ਅੱਛੇ ਤਰੀਕੇ ਨਾਲ ਪੜ੍ਹ ਸਕਣ ਔਰ ਪੜ੍ਹ ਕੇ ਆਪਣਾ ਕਾਰੋਬਾਰ ਜਾਂ ਸਰਕਾਰੀ ਨੌਕਰੀ ਲੈ ਸਕਣ। ਦੂਜੀ ਗੱਲ ਸਿਹਤ। ਸਾਡੇ ਜਦੋਂ ਕਰੋਨਾ ਆਈ ਆ, ਸਭ ਤੋਂ ਵੱਡਾ ਲੋਕਤੰਤਰ ਆ ਸਾਡਾ ਦੁਨੀਆ 'ਚ, ਸੱਤ ਅੱਠ ਅਰਬ ਆਬਾਦੀ ਹੈ ਪੂਰੀ ਦੁਨੀਆ 'ਚ। ਅੱਠ ਅਰਬ ਆਬਾਦੀ ਦੇ ਵਿੱਚ ਦੋ ਸੌ ਮੁਲਕ ਨੇ ਜੀ। ਦੋ ਸੌ ਮੁਲਕਾਂ ਦੇ ਵਿੱਚੋਂ ਸਾਡਾ ਮੁਲਕ ਇਕੱਲਾ ਹੀ ਅੱਠ ਅਰਬ ਦੇ ਵਿੱਚੋਂ ਇੱਕ ਅਰਬ ਚਾਲੀ ਕਰੋੜ ਦੀ ਆਬਾਦੀ ਰੱਖਦਾ ਜੀ। ਔਰ ਸਾਡੇ ਕੋਲੇ ਆਕਸੀਜਨ ਹੀ ਨਹੀਂ ਸੀਗੀ ਜੀ, ਹਸਪਤਾਲ ਹੀ ਨਹੀਂ ਸੀਗੇ ਸਾਡੇ ਕੋਲੇ ਜੀ। ਕਿੰਨੇ ਲੋਕ ਮਰੇ ਨੇ ਕਰੋਨਾ ਦੇ ਵਿੱਚ ਵੀ ਉਹਨਾਂ ਦਾ ਪ੍ਰੋਪਰ ਇਲਾਜ ਨਹੀਂ ਹੋ ਸਕਿਆ। ਤੇ ਹਸਪੀਟਲ ਜਿਹੜੇ ਆ ਬਹੁਤ ਜ਼ਰੂਰੀ ਨੇ। ਤੁਸੀਂ ਦੇਖੋਗੇ ਡਾਕਟਰ ਬਲਬੀਰ ਸਿੰਘ ਜਿਹੜੇ ਕਿ ਉਮੀਦਵਾਰ ਨੇ ਆਮ ਆਦਮੀ ਪਾਰਟੀ ਵੱਲੋਂ, ਮੌਜੂਦਾ ਸਿਹਤ ਮੰਤਰੀ ਨੇ, ਉਹਨਾਂ ਨੇ ਨਾਭੇ ਜੱਚਾ ਬੱਚਾ ਸੈਂਟਰ ਜਿਹੜਾ ਜੀ ਉਹ ਬਣ ਕੇ ਤਿਆਰ ਹੈ ਜੀ। ਉੱਥੇ ਮਸ਼ੀਨਾਂ ਤੇ ਡਾਕਟਰ ਹੁਣ ਆ ਰਹੇ ਆ। ਤੁਹਾਡੀ ਰੂਹ ਖੁਸ਼ ਹੋ ਜਾਣੀ ਦੇਖ ਕੇ, ਤੁਸੀਂ ਕਹੋਗੇ ਵੀ ਕਮਾਲ ਹੋ ਗਈ। ਤਿੰਨ ਮੰਜ਼ਲਾ ਬਹੁਤ ਅੱਛਾ ਜੱਚਾ ਬੱਚਾ ਸੈਂਟਰ ਬਣਾਇਆ ਜੀ। ਰਜਿੰਦਰਾ ਹਸਪਤਾਲ ਜਾ ਕੇ ਦੇਖੋ, ਕਾਇਆ ਪਲਟ ਹੋ ਰਹੀ ਹੈ। ਨਵੇਂ ਬੈੱਡ, ਮੁਸ਼ਕਾਂ ਮਾਰਦੀਆਂ ਸੀ ਬੈੱਡਾਂ ਦੇ ਵਿੱਚੋਂ ਜੀ, ਨਵੇਂ ਬੈੱਡ, ਨਵੀਆਂ ਮਸ਼ੀਨਾਂ, ਬਹੁਤ ਕੁਝ ਨਵਾਂ ਆ ਰਿਹਾ। ਔਰ ਜੇ ਕਿਤੇ ਕੋਈ ਕੌਸ਼ੱਲਿਆ ਹਸਪਤਾਲ ਗਿਆ ਜੀ ਤਾਂ ਤੁਸੀਂ ਜਾ ਕੇ ਦੇਖੋ, ਤੁਹਾਨੂੰ ਐ ਭੁਲੇਖਾ ਪਊਗਾ ਵੀ ਜਿਵੇਂ ਪ੍ਰਾਈਵੇਟ ਹਸਪੀਟਲ ਹੁੰਦਾ ਜੀ, ਇੰਨਾ ਵਧੀਆ ਬਣ ਗਿਆ ਜੀ। ਉੱਥੇ ਇਲਾਜ ਮੁਫਤ ਹੋ ਰਿਹਾ ਜੀ ਬਿਲਕੁਲ। ਸੋ ਸਿਹਤ ਪੱਖੋਂ ਅਸੀਂ ਬਹੁਤ ਪਛੜੇ ਹੋਏ ਸੀਗੇ। ਬਿਮਾਰੀਆਂ, ਛੋਟੇ ਛੋਟੀਆਂ ਬਿਮਾਰੀਆਂ ਦਾ, ਜਿਵੇਂ ਸਾਨੂੰ ਅੱਖਾਂ ਦੀ ਬਿਮਾਰੀ ਲੱਗ ਗਈ, ਅਸੀਂ ਨਜ਼ਰ ਚਲੀ ਗਈ, ਸਾਨੂੰ ਹੱਡੀਆਂ ਦੀ ਪ੍ਰੋਬਲਮ ਆਈ, ਅਸੀਂ ਉਮਰ ਆਪਣੀ ਪੰਜ ਸਾਲ ਪਹਿਲਾਂ ਹੀ ਚਲੇ ਗਏ ਸਾਡੇ ਬਜ਼ੁਰਗ। ਸੋ ਐਕਸੀਡੈਂਟ ਕੋਈ ਹੋ ਗਿਆ, ਉਹ ਇਲਾਜ ਪੱਖੋਂ ਉਹ ਸੰਘਰਸ਼ ਕਰਦੇ ਕਰਦੇ ਪੂਰਾ ਹੋ ਗਿਆ। ਸੋ ਹੈਲਥ ਸਿਸਟਮ ਦੇ ਵਿੱਚ ਬਹੁਤ ਹੀ ਵੱਡਾ ਰੈਵੋਲੂਸ਼ਨ ਅਸੀਂ ਖੜਾ ਕੀਤਾ। ਅੱਠ ਸੌ ਤੋਂ ਉੱਪਰ ਅਸੀਂ ਆਮ ਆਦਮੀ ਕਲੀਨਿਕ ਜਿਹੜੇ ਆ ਖੋਲ੍ਹ ਦਿੱਤੇ ਆ, ਜਿਹਦੇ ਵਿੱਚ ਛੇ ਇਕੱਲੇ ਨਾਭੇ 'ਚ ਆ ਜੀ, ਦੋ ਨਾਭਾ ਸ਼ਹਿਰ 'ਚ ਔਰ ਚਾਰ ਪਿੰਡਾਂ 'ਚ। ਵੀਹ ਦੀ ਅਸੀਂ ਪ੍ਰਪੋਜ਼ਲ ਹੋਰ ਬਣਾਈ ਹੈ। ਤੇ ਉਹਨਾਂ ਅੱਠ ਸੌ ਕਲੀਨਿਕਾਂ ਦੇ ਵਿੱਚ ਹੁਣ ਤੱਕ ਡੇਢ ਕਰੋੜ ਤੋਂ ਉੱਪਰ, ਤਿੰਨ ਕਰੋੜ ਆਬਾਦੀ ਹੈ ਪੂਰੇ ਪੰਜਾਬ ਦੀ, ਡੇਢ ਕਰੋੜ ਤੋਂ ਉੱਪਰ ਇਲਾਜ ਜਿਹੜਾ ਜੀ, ਛੋਟੀਆਂ ਮੋਟੀਆਂ ਦਵਾਈਆਂ, ਖਾਂਸੀ ਬੁਖਾਰ, ਉਹ ਦਵਾਈ ਲੈ ਕੇ ਉੱਥੋਂ ਮੁਫਤ ਇਲਾਜ ਹੋਇਆ ਦਾ ਕੋਈ ਪੈਸਾ ਨਹੀਂ ਲੱਗਿਆ ਜੀ। ਕੋਈ ਟੈਸਟ ਕਰਾਇਆ ਤਾਂ ਕੋਈ ਪੈਸਾ ਨਹੀਂ ਲੱਗਿਆ ਜੀ। ਚਾਲੀ ਬਿਆਲੀ ਦਵਾਈਆਂ ਬਿਲਕੁਲ ਮੁਫਤ ਮਿਲਦੀਆਂ ਨੇ। ਸਿਹਤ ਤੇ ਸਿੱਖਿਆ ਹੋ ਗਈ ਔਰ ਬਿਜਲੀ ਤੁਹਾਨੂੰ ਜਿਹੜੀ ਹੈ ਮੁਫਤ ਮਿਲ ਰਹੀ ਹੈ, ਤੁਹਾਡੇ ਬੱਚਿਆਂ ਦੀ ਪੜ੍ਹਾਈ ਮੁਫਤ ਹੋ ਗਈ, ਇਲਾਜ ਮੁਫਤ ਹੋ ਗਿਆ, ਬਿਜਲੀ ਮੁਫਤ ਆ ਗਈ। ਅਗਲੀ ਗੱਲ ਹੈ, ਜਿਹੜਾ ਸਭ ਤੋਂ ਵੱਡੀ ਮੋਸਟ ਇੰਪੋਰਟੈਂਟ ਹਿੱਸਾ ਹੈ ਜੀ ਸਾਡੀ ਜ਼ਿੰਦਗੀ ਦਾ, ਉਹ ਹੈਗਾ ਜੀ ਰੁਜ਼ਗਾਰ। ਵੀ ਸਾਡੇ ਕੋਲ ਰੁਜ਼ਗਾਰ ਹੋਵੇ ਤਾਂ ਸਾਨੂੰ ਅਸੀਂ ਮੁਹਤਾਜ ਨਾ ਬਣੀਏ ਕਿਸੇ ਦੇ। ਤਾਂ ਪੰਜਾਬ ਸਰਕਾਰ ਨੇ ਹੁਣ ਤੱਕ ਦੋ ਸਾਲਾਂ ਦੇ ਵਿੱਚ ਪੰਤਾਲੀ ਹਜ਼ਾਰ ਨੌਕਰੀਆਂ ਦੇ ਦਿੱਤੀਆਂ ਜੀ। ਕੋਈ ਤੁਹਾਡੇ ਪਿੰਡ 'ਚ ਭਰਤੀ ਹੋਇਆ ਜੀ ਬੱਚਾ ਕੋਈ? ਹਾਂਜੀ, ਕੀ ਇੰਸਪੈਕਟਰ? ਇੰਸਪੈਕਟਰ ਭਰਤੀ ਹੋਇਆ ਜੀ। ਜਦੋਂ ਬਾਦਲਾਂ ਦੇ ਟਾਈਮ ਇੰਸਪੈਕਟਰ ਭਰਤੀ ਹੁੰਦੇ ਸੀ ਨਾ, ਪਤਾ ਕਿੰਨੇ ਪੈਸੇ ਲੈਂਦੀ ਸੁਰਿੰਦਰ ਬਾਦਲ? ਤੀਹ ਤੀਹ ਲੱਖ ਰੁਪਈਆ। ਮੈਨੂੰ ਲੱਗਦਾ ਹੁਣ ਮੈਨੂੰ ਪਤਾ ਵੀ ਨਹੀਂ ਕਿਹੜਾ ਬੱਚਾ ਭਰਤੀ ਹੋਇਆ ਜੀ, ਕਿਉਂਕਿ ਸਾਡਾ ਮਕਸਦ ਨਹੀਂ ਜੀ, ਜਿਹੜਾ ਮੈਰਿਟ ਦੇ ਵਿੱਚ ਆ ਉਹੀ ਆਊਗਾ ਜੀ।
ਔਰ ਉਹ ਬੱਚੀ ਤਰੱਕੀ ਕਰਕੇ ਅਫਸਰ ਬਣੂਗਾ ਔਰ ਉਹਨੂੰ ਅਹਿਸਾਸ ਹੋਊਗਾ। ਮੈਂ ਇੱਕ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਦੋ ਹਜ਼ਾਰ ਤੋਂ ਡਾਟਾ ਚੱਕ ਲਓ ਚੌਵੀ ਸਾਲਾਂ ਦਾ, ਚੌਵੀ ਸਾਲਾਂ ਦੇ ਵਿੱਚ ਪਿਛਲੇ ਬਾਈ ਸਾਲ ਦਾ ਰਿਕਾਰਡ ਚੱਕ ਲਓ ਆਮ ਪਾਰਟੀ ਤੋਂ ਪਹਿਲਾਂ ਦਾ, ਜਿਹੜੀ ਬਾਈ ਸਾਲਾਂ ਦੇ ਵਿੱਚ ਭਰਤੀ ਹੋਈ ਹੈ ਨਾ ਬਾਈ ਜੀ, ਉਹ ਪਹਿਲਾਂ ਕੀ ਹੁੰਦਾ ਸੀ, ਐਮਐਲਏ ਨੂੰ ਕੋਟਾ ਵੰਡ ਕੇ ਦਿੱਤਾ ਜਾਂਦਾ ਵੀ ਤੇਰੇ ਹਿੱਸੇ ਪੰਜ ਆ ਗਿਆ ਡਿਪਾਰਟਮੈਂਟ ਦੇ ਤੇ ਤੂੰ ਪੰਜ ਲੱਖ ਲੈ ਕੇ ਤੂੰ ਸੱਤ ਲੈ ਕੇ ਦਸ ਲੈ, ਸਿਫਾਰਸ਼ ਵੀ ਜਿਵੇਂ ਪਿੰਡ ਦਾ ਕੋਈ ਮੋਹਤਬਰ ਉਹਨੇ ਦਸ ਲੱਖ ਲੈ ਲਿਆ, ਪੰਜ ਅੱਗੇ ਦੇ ਦਿੱਤਾ, ਪੰਜ ਆਪ ਰੱਖ ਲਿਆ ਤੇ ਮੁੰਡਾ ਨੌਕਰੀ ਲਵਾਤਾ। ਫਿਰ ਨਾਲੇ ਗੋਡੀ ਹੱਥ ਲਾਉਣੇ ਵੀ ਤੇਰਾ ਆਸਾਨ ਕਰਤਾ, ਤੇਰਾ ਮੁੰਡਾ ਲਵਾਤਾ ਮੈਂ ਇਹ। ਔਰ ਉਹ ਜਿਹੜੇ ਨਾਨ ਕੇਪੇਬਲ ਬੰਦੇ ਜਿਹੜੇ ਨੌਕਰੀ ਤੇ ਲੱਗੇ ਜੀ, ਹੁਣ ਜਿਹੜਾ ਪੰਜ ਲੱਖ ਦੇ ਕੇ ਲੱਗਿਆ ਨਾ ਜੀ, ਉਹ ਤਾਂ ਸਾਰੀ ਉਮਰ ਪੰਜ ਲੱਖ ਨਹੀਂ ਪੂਰਾ ਹੋਣਾ, ਉਹ ਉਹਦੇ 'ਚ ਨੌਕਰੀ ਦੀ ਮੈਚੁਰਿਟੀ ਵੀ ਨਹੀਂ ਆਉਣੀ ਜੀ, ਕਿਉਂਕਿ ਕੇਪੇਬਲ ਜਦੋਂ ਹੈ ਹੀ ਨਹੀਂ ਬੰਦਾ, ਪੈਸੇ ਦੇ ਕੇ ਰੱਖਿਆ ਗਿਆ। ਪਰ ਜਿਹੜਾ ਇਹ ਪੰਤਾਲੀ ਹਜ਼ਾਰ ਬੱਚਾ ਰੱਖਿਆ ਗਿਆ, ਬੱਚੇ ਬੱਚੀਆਂ ਸਾਡੇ ਨਿਰੋਲ ਮੈਰਿਟ ਦੇ ਆਧਾਰ ਤੇ ਰੱਖਿਆ ਜੀ, ਕਿਸੇ ਐਮਐਲਏ ਦੀ, ਕਿਸੇ ਮਿਨਿਸਟਰ ਦੀ, ਕਿਸੇ ਦੀ ਕੋਈ ਸਿਫਾਰਸ਼ ਨਹੀਂ ਹੈ, ਬਿਲਕੁਲ ਨਿਰੋਲ ਮੈਰਿਟ ਦੇ ਆਧਾਰ ਤੇ ਰੱਖੀ ਹੈ। ਔਰ ਬੱਚੇ ਪੜ੍ਹ ਲਿਖ ਕੇ ਆਪਣੇ ਪੰਜਾਬ ਦੀ ਸੇਵਾ ਕਰਨਗੇ, ਦੇਸ਼ ਦੀ ਸੇਵਾ ਕਰਨਗੇ। ਪੰਤਾਲੀ ਹਜ਼ਾਰ ਤੋਂ ਉੱਪਰ ਨੌਕਰੀਆਂ ਜਿਹੜੀਆਂ ਮਿਲੀਆਂ ਨੇ। ਔਰ ਕਿਸਾਨ ਦੇ ਘਰੇ ਵੀ ਬਿਜਲੀ ਮੁਫਤ ਹੈ ਜੀ, ਖੇਤ 'ਚ ਪਹਿਲਾਂ ਹੀ ਮੁਫਤ ਸੀਗੀ। ਔਰ ਕਿਸਾਨ ਦੇ ਖੇਤ ਦੇ ਵਿੱਚ ਬਿਜਲੀ ਜਿਹੜੀ ਪਹਿਲਾਂ ਰਾਤ ਨੂੰ ਆਉਂਦੀ ਸੀ, ਕਦੇ ਗਿਆਰਾਂ ਵਜੇ ਆ ਰਹੀ ਹੈ, ਕਦੇ ਬਾਰਾਂ ਵਜੇ ਆ ਰਹੀ ਹੈ, ਸਾਰੀ ਰਾਤ ਕਿਸਾਨ ਖੇਤਾਂ 'ਚ ਕੱਢਦਾ ਸੀ, ਸੱਪਾਂ ਦੀਆਂ ਸਰੀਆਂ ਮਿੱਧਦਾ ਰਹਿੰਦਾ ਸੀਗਾ। ਹੁਣ ਤੁਸੀਂ ਮੈਨੂੰ ਦਿਲ ਤੇ ਹੱਥ ਰੱਖ ਕੇ ਦੱਸੋ ਵੀ ਭਾਈ ਹੁਣ ਤੁਹਾਨੂੰ ਰਾਤ ਨੂੰ ਖੇਤ 'ਚ ਜਾਣਾ ਤਾਂ ਨਹੀਂ ਪੈਂਦਾ? ਦਿਨੇ ਵੀ ਲਾਈਟ ਆਉਂਦੀ ਹੈ, ਆਉਂਦੀ ਨਾ ਦਿਨੇ ਵੀ, ਠੀਕ ਹੈ ਨਾ, ਕੋਈ ਪ੍ਰੋਬਲਮ ਤਾਂ ਨਹੀਂ ਜੀ। ਗੱਲ ਕੀ ਹੈ ਜੀ, ਜਿਹੜਾ ਕੁੰਡੀ ਸਿਸਟਮ ਸੀਗਾ, ਜਿਹੜਾ ਕੰਪਨੀਆਂ ਦੇ ਨਾਲ ਸਮਝੌਤੇ ਸੀਗੇ ਅੰਦਰ ਖਾਤੇ ਕਮਿਸ਼ਨ ਦੇ, ਉਹ ਬੰਦ ਕਰਤੇ ਜੀ। ਅਸੀਂ ਕਿਹਾ ਵੀ ਸਾਡੇ ਸਾਡੇ ਪੰਜਾਬ ਦੇ ਲੋਕਾਂ ਨੂੰ ਜੇ ਬਿਜਲੀ ਆਪਣਾ ਚੌਵੀ ਘੰਟੇ ਦੇ ਵਿੱਚੋਂ ਇੰਨੇ ਘੰਟੇ ਲਾਜ਼ਮੀ ਹੈ ਜੀ, ਕਿਸਾਨ ਨੂੰ ਇੰਨੀ ਬਿਜਲੀ ਆਉਣੀ ਚਾਹੀਦੀ ਹੈ ਜੀ, ਉਹ ਸਿਸਟਮ ਠੀਕ ਹੋ ਗਿਆ। ਪਹਿਲਾਂ ਕੀ ਸੀਗਾ ਜੀ, ਵਿੱਚੋਂ ਕਮਿਸ਼ਨ ਬੇਸਿਸ ਕੰਮ ਚੱਲਦਾ ਸੀ, ਹੁਣ ਤਾਂ ਥਰਮਲ ਪਲਾਂਟ ਆਪਾਂ ਲੈ ਲਿਆ ਜੀ ਇੱਕ, ਔਰ ਇਹ ਪਹਿਲੀ ਵਾਰੀ ਹੋਇਆ ਤਿੰਨ ਸਟੇਟਾਂ ਨੂੰ ਬਿਜਲੀ ਵੇਚੀ ਆਪਾਂ ਡੇਢ ਸੌ ਕਰੋੜ ਦੀ, ਤਿੰਨ ਸਟੇਟਾਂ ਨੂੰ। ਹੁਣ ਉਹ ਜਿਹੜਾ ਪੈਸਾ ਬਚੇਗਾ ਉਹਦੇ ਵਿੱਚੋਂ ਜਿਹੜੀਆਂ ਮਹਿਲਾਵਾਂ ਨੂੰ ਹਜ਼ਾਰ ਰੁਪਈਆ ਔਰ ਜਿਹੜੀ ਪੈਨਸ਼ਨ ਬਜ਼ੁਰਗਾਂ ਦੀ, ਮਾਤਾ ਦੀ, ਉਹ ਪੱਚੀ ਸੌ ਅਸੀਂ ਕਰਨੀ ਹੈ, ਜਿਹੜੀ ਪੰਦਰਾਂ ਸੌ ਹੋਣਾ ਜੀ। ਤੇ ਕਿੰਨਾ ਪੈਸਾ ਜਿਹੜਾ ਬਚਣਾ ਸ਼ੁਰੂ ਹੋ ਗਿਆ, ਸਾਡੇ ਕੋਲ ਲਾਈਟ ਵੀ ਆ ਗਈ ਤੇ ਕਿਸਾਨ ਬਹੁਤ ਖੁਸ਼ ਹੈ। ਨਹਿਰੀ ਪਾਣੀ, ਮੈਂ ਛੋਟਾ ਹੁੰਦਾ ਸੀ ਉਦੋਂ ਦੇਖਦੇ ਸੀ ਵੀ ਖਾਲਿਆਂ ਦਾ ਪਾਣੀ ਆਉਂਦਾ ਸੀ, ਬਾਰੀਆਂ ਬੰਨੀਆਂ ਹੁੰਦੀਆਂ ਸੀ ਵੀ ਦੋ ਘੰਟੇ ਤੇਰੀ ਵਾਰੀ ਆ, ਦੋ ਘੰਟੇ ਤੇਰੀ ਵਾਰੀ ਆ, ਉਹ ਬੜਾ ਵਧੀਆ ਪਾਣੀ ਆਉਂਦਾ ਸੀਗਾ ਜੀ, ਮੋਟਰ ਮੋਟਰ ਘੱਟ ਚਲਾਉਣੀ ਪੈਂਦੀ ਸੀ, ਬਾਕੀ ਬਰਸਾਤ ਆ ਜਾਂਦੀ ਸੀ। ਤੇ ਜਦੋਂ ਦਾ ਨਹਿਰਾਂ ਦਾ ਪਾਣੀ ਜਿਹੜਾ ਉਹ ਨਾਲੇ ਬੰਦ ਹੋ ਗਏ, ਛੋਟੇ ਖਾਲੇ ਬੰਦ ਹੋ ਗਏ, ਕਸੀਆਂ ਬੰਦ ਹੋ ਗਈਆਂ, ਤਾਂ ਕਿਸਾਨ ਜਿਹੜਾ ਸੀ ਨਹਿਰੀ ਪਾਣੀ ਸੀਗਾ ਨਹੀਂ ਜੀ, ਕਨਸੈਪਟ ਹੀ ਖਤਮ ਹੋ ਗਿਆ ਸੀ ਨਹਿਰੀ ਪਾਣੀ ਦਾ। ਹੁਣ ਦੁਬਾਰਾ ਸ਼ੁਰੂ ਕੀਤਾ ਜੀ। ਤੁਸੀਂ ਦੇਖਣਾ ਇੱਥੇ ਜਦੋਂ ਸਿੰਟਾਂ ਜਾਂ ਨਵੀਂ ਨਹਿਰ ਬਣੀ ਆ, ਦੇਖੋ ਪੱਕੀ ਨਹਿਰ ਬਣਾਤੀ, ਹਾਂ ਪਿੰਡੋਂ ਬਿਲਕੁਲ ਇੱਥੇ ਵੀ ਬਣ ਰਹੀ ਹੈ ਜੀ। ਹੁਣ ਸਾਡਾ ਇਹ ਕਨਸੈਪਟ ਹੈ, ਅਸੀਂ ਅਗਲੇ ਸਾਲ ਇੱਕ ਸਾਲ ਦੇ ਵਿੱਚ ਹਰੇਕ ਖੇਤ ਨੂੰ ਹਰੇਕ ਖੇਤ ਨੂੰ ਨਹਿਰ ਦਾ ਪਾਣੀ ਦੇਣਾ ਜੀ, ਔਰ ਉਹ ਵੀ ਬਾਰਾਂ ਮਹੀਨੇ ਤੀਹ ਦਿਨ, ਜਦੋਂ ਮਰਜ਼ੀ ਤੁਸੀਂ ਤੁਹਾਡਾ ਜੀ ਕਰੇ ਤੁਸੀਂ ਆਪਣੇ ਖੇਤ ਨੂੰ ਪਾਣੀ ਲਾ ਲਓ। ਉਹਦੇ ਨਾਲ ਇੱਕ ਤਾਂ ਮੋਟਰਾਂ ਬੰਦ ਹੋ ਗਈਆਂ, ਥੱਲੋਂ ਜਿਹੜਾ ਸਾਡਾ ਪੰਜਾਬ ਦਾ ਪਾਣੀ ਦਾ ਲੈਵਲ ਥੱਲੇ ਜਾ ਰਿਹਾ ਜੀ, ਉਹ ਲੈਵਲ ਜਿਹੜਾ ਉੱਪਰ ਆਉਣਾ ਸ਼ੁਰੂ ਹੋ ਜਾਊਗਾ, ਕਿੰਨਾ ਫਾਇਦਾ ਹੋ ਜਾਣਾ ਜੀ। ਤੇ ਉਹਦੇ ਤੋਂ ਕਿਸਾਨ ਜਿਹੜਾ ਬਹੁਤ ਖੁਸ਼ ਹੈ ਵੀ ਸਾਡੇ ਘਰਾਂ 'ਚ ਵੀ ਬਿਜਲੀ ਮੁਫਤ ਹੈ ਔਰ ਖੇਤਾਂ 'ਚ ਸਾਡੇ ਪਾਣੀ ਆ ਰਿਹਾ।
ਤੇ ਜਿਹੜੇ ਗਰੀਬ ਪਰਿਵਾਰ ਨੇ, ਜਿਵੇਂ ਮਨਰੇਗਾ, ਮਨਰੇਗਾ ਦੇ ਵਿੱਚ ਬਹੁਤ ਜ਼ਿਆਦਾ ਗੜਬੜ ਹੈ ਜੀ, ਬੜਾ ਤੰਗ ਪਰੇਸ਼ਾਨ ਕੀਤਾ ਜਾਂਦਾ। ਸਰਪੰਚ ਜਿਹੜੇ ਆ ਪੈਰ ਨਹੀਂ ਲੱਗਣ ਦਿੰਦੇ, ਉਹ ਮਸਟੋਲ ਨਹੀਂ ਪਾਸ ਕਰਾਉਂਦੇ, ਤੇ ਮਜ਼ਦੂਰ ਵਿਚਾਰਾ ਕਹਿੰਦਾ ਜੀ ਮੈਨੂੰ ਤੀਹ ਦਿਨ ਮਿਲਿਆ ਕੰਮ, ਮੈਨੂੰ ਸੌ ਦਿਨ ਮਿਲਣਾ ਚਾਹੀਦਾ ਸੀ। ਹੁਣ ਮੁੱਖ ਮੰਤਰੀ ਸਾਹਿਬ ਨੇ ਇੱਕ ਤਾਂ ਚਿੱਠੀ ਲਿਖੀ ਹੈ ਪ੍ਰਧਾਨ ਮੰਤਰੀ ਨੂੰ ਕਿ ਤਿੰਨ ਸੌ ਸੱਤਰ ਰੁਪਏ ਇਹਨਾਂ ਦੀ ਜਿਹੜੀ ਹੈ ਦਿਹਾੜੀ ਇੱਕ ਦਿਨ ਦੀ ਕੀਤੀ ਜਾਵੇ, ਔਰ ਇਹ ਜ਼ਰੂਰੀ ਬਣਾਇਆ ਜਾਵੇ ਕਿ ਜੇ ਲੋਹਾਰ ਮਾਜਰੇ ਦੇ ਮਨਰੇਗਾ ਦੇ ਵਰਕਰ ਹੈ ਉਹਨਾਂ ਨੂੰ ਸੌ ਦਿਨ ਕੰਮ ਮਿਲੂਗਾ ਹੀ ਮਿਲੂਗਾ ਜੀ, ਸੌ ਦਿਨ। ਅਗਰ ਸੌ ਦਿਨ ਦਾ ਕੰਮ ਨਹੀਂ ਹੈ, ਮੰਨ ਲਓ ਤੁਸੀਂ ਸੱਤਰ ਦਿਨ ਕੰਮ ਕੀਤਾ, ਤੀਹ ਦਿਨ ਤੁਹਾਡੇ ਬਚ ਗਏ, ਕਾਨੂੰਨ ਇਹ ਕਹਿੰਦਾ ਜੀ ਮਨਰੇਗਾ ਦਾ ਕਿ ਜਿਹੜੇ ਤੀਹ ਦਿਨ ਬਚ ਗਏ ਉਹਦੇ ਵਿੱਚੋਂ ਅੱਧੇ ਪੈਸੇ ਤੁਹਾਨੂੰ ਘਰੇ ਬੈਠਣ ਨੂੰ ਮਿਲਣਗੇ ਜੀ, ਕਾਨੂੰਨ ਇਹ ਕਹਿੰਦਾ ਜੀ। ਔਰ ਤੁਸੀਂ ਜਿੰਨਾ ਮਰਜ਼ੀ ਪੈਸਾ ਲੈ ਸਕਦੇ ਹੋ। ਜਦੋਂ ਮੈਂ ਐਮ ਐਲ ਏ ਨਹੀਂ ਸੀਗਾ, ਧਰਮਸੋਤ ਸਾਧੂ ਧਰਮਸੋਤ ਐਮ ਐਲ ਏ ਸੀਗੇ, ਪੂਰੇ ਵਿਧਾਨ ਸਭਾ ਦੇ ਵਿੱਚ ਦਸ ਕਰੋੜ ਰੁਪਈਆ ਆਉਂਦਾ ਸੀ ਮਨਰੇਗਾ ਨੂੰ। ਹਾਂ ਨਹੀਂ, ਉਹ ਸਕੂਟਰ ਦੀ ਆਵਾਜ਼ ਆ ਰਹੀ ਸੀ। ਪੂਰੇ ਹਲਕੇ ਦੇ ਵਿੱਚ ਦਸ ਕਰੋੜ ਰੁਪਈਆ ਸੀਗਾ ਜੀ। ਮੈਨੂੰ ਐਮ ਐਲ ਏ ਬਣਨ ਦੋ ਸਾਲ ਹੋਏ ਨਾ ਜੀ, ਹੁਣ ਉਹ ਦਸ ਕਰੋੜ ਤੋਂ ਵੱਧ ਕੇ ਚੁਰੰਜਾ ਕਰੋੜ ਰੁਪਈਆ ਹੋ ਗਿਆ ਜੀ ਮਨਰੇਗਾ ਦਾ, ਚੁਰੰਜਾ ਕਰੋੜ, ਯਾਨੀ ਕਿ ਚਾਲੀ ਬਿਆਲੀ ਕਰੋੜ ਰੁਪਈਆ ਵੱਧ ਗਿਆ ਜੀ ਇੱਕ ਸਾਲ ਦੇ ਵਿੱਚ। ਦੇਖੋ ਕਿੰਨਾ ਫਾਇਦਾ ਹੋ ਗਿਆ ਜੀ, ਗਰੀਬ ਦਾ ਫਾਇਦਾ ਹੋ ਰਿਹਾ ਨਾ। ਔਰ ਇਹਨੂੰ ਅਸੀਂ ਹੋਰ ਬਿਹਤਰ ਕਰਾਂਗੇ। ਅਸੀਂ ਜਿੰਨਾ ਮਰਜ਼ੀ ਪੈਸਾ ਲਓ ਜੀ ਮਨਰੇਗਾ 'ਚ ਕੋਈ ਪ੍ਰੋਬਲਮ ਨਹੀਂ, ਕੋਈ ਕੋਈ ਪ੍ਰੋਬਲਮ ਨਹੀਂ। ਕੱਚਿਆਂ ਘਰਾਂ ਦੇ ਪੈਸੇ, ਕੱਚਿਆਂ ਘਰਾਂ ਦੇ ਪੈਸੇ ਐਡਾ ਹਊਆ ਬਣਿਆ ਪਿਆ ਨਾ ਜੀ ਵੀ ਮੈਂ ਅਪਲਾਈ ਕੀਤਾ ਸੀ ਮੈਨੂੰ ਮਿਲੇ ਨਹੀਂ, ਜੇ ਕਿਸੇ ਨੂੰ ਮਿਲੇ ਆ ਉਹਦੇ ਵਿੱਚੋਂ ਵੀਹ ਹਜ਼ਾਰ ਕੋਈ ਕਮਿਸ਼ਨ ਲੈ ਗਿਆ, ਤੇ ਅੱਧੇ ਪੈਸੇ ਮਿਲ ਗਏ ਅੱਧੇ ਪਏ ਆ, ਤੇ ਇਦਾਂ ਦਾ ਬੜਾ ਮਿਸਮੈਨੇਜ ਹੋਇਆ। ਜੇ ਕੋਈ ਇਦਾਂ ਦਾ ਮੇਰੇ ਕੋਲ ਆਵੇ ਜੀ, ਉਹਨਾਂ ਨੂੰ ਪੂਰੇ ਜਿਹੜੇ ਪੈਂਡਿੰਗ ਪੈਸੇ ਨੇ ਉਹ ਦਵਾਵਾਂਗੇ। ਜੇ ਨਵੇਂ ਸਿਰੋਂ ਕਿਸੇ ਨੇ ਅਪਲਾਈ ਕਰਨਾ, ਮੰਨ ਲਓ ਕਿਸੇ ਬਾਲਿਆਂ ਦਾ ਘਰ ਆ ਜਾਂ ਘਰ 'ਚ ਤੇੜ ਆ ਗਈ ਬਾਲਿਆਂ ਦੇ ਘਰ ਦੇ ਵਿੱਚ, ਉਹ ਅਪਲਾਈ ਕਰੇ ਵਿਦਇਨ ਸਿਕਸ ਮੰਥ, ਛੇ ਮਹੀਨਿਆਂ 'ਚ ਅਸੀਂ ਉਹਦਾ ਜੋ ਬਣਦਾ ਮੁਆਵਜ਼ਾ ਜੀ, ਉਹ ਇੱਕ ਲੱਖ ਵੀਹ ਵੀ ਹੋ ਸਕਦਾ, ਦੋ ਲੱਖ ਵੀ ਹੋ ਸਕਦਾ, ਢਾਈ ਲੱਖ, ਜੋ ਵੀ ਹੋਏਗਾ ਉਹਦਾ ਮਨਜ਼ੂਰ ਕਰਾ ਕੇ ਅਸੀਂ ਦੇਵਾਂਗੇ। ਠੀਕ ਹੈ, ਸੱਤ ਘਰਾਂ ਨੂੰ ਹਾਂ ਬਹੁਤ ਸਾਰੇ ਮਿਲੇ ਵੀ ਨੇ ਜੀ। ਪਿਛਲੇ ਜਦੋਂ ਹੜ੍ਹ ਆਏ ਸੀ ਤੇ ਛੱਤੀ ਜਣਿਆਂ ਨੇ ਅਪਲਾਈ ਕੀਤਾ ਸੀ ਕਿ ਮੇਰੇ ਘਰ 'ਚ ਤੇੜ ਆ ਗਈ ਹੈ ਜਾਂ ਬਾਲਿਆਂ ਦਾ ਇੱਕ ਖਣ ਗਿਰ ਗਿਆ, ਤਾਂ ਅਸੀਂ ਛੱਤੀ ਪਰਿਵਾਰਾਂ ਨੂੰ ਜਿਹੜੇ ਤੇੜ ਵਾਲੇ ਸੀ, ਤੇੜ ਆ ਗਈ ਮਕਾਨ ਦੇ ਕੰਧ 'ਚ, ਉਹਨੂੰ ਪੈਂਹਠ ਸੌ ਰੁਪਈਆ ਜੀ, ਜਿਹੜੇ ਕੋਈ ਛੱਤ ਗਿਰ ਗਈ ਉਹਨੂੰ ਇੱਕ ਲੱਖ ਵੀਹ ਹਜ਼ਾਰ ਰੁਪਏ ਦਿੱਤਾ। ਸਾਡੇ ਕੋਲ ਲਿਸਟ ਪਈ ਆ ਦਫ਼ਤਰ, ਤੁਸੀਂ ਜਦੋਂ ਮਰਜ਼ੀ ਆ ਕੇ ਚੈੱਕ ਕਰ ਸਕਦੇ ਹੋ। ਸੋ ਪ੍ਰੋਪਰ ਤਰੀਕੇ ਨਾਲ ਅਪਲਾਈ ਕਰੋ। ਆਮ ਬੰਦਾ ਅਨਪੜ੍ਹ ਸੋਚਦਾ ਵੀ ਕਿੱਥੇ ਅਪਲਾਈ ਕਰਾਂਗੇ, ਕਿੱਥੋਂ ਫਾਰਮ ਮਿਲੂਗਾ। ਐਮ ਐਲ ਏ ਦਫ਼ਤਰ ਖੁੱਲ੍ਹਾ ਜੀ, ਦੋ ਕੁੜੀਆਂ ਦੋ ਮੁੰਡੇ ਉੱਥੇ ਪੱਕੇ ਮੈਂ ਰੱਖੇ ਹੋਏ ਆ ਤੁਹਾਡੀ ਸੇਵਾ ਵਾਸਤੇ। ਤੁਸੀਂ ਦਫ਼ਤਰ ਆਓ, ਪਾਣੀ ਪੀਓ, ਚਾਹ ਪੀਓ, ਆਪਣਾ ਕੰਮ ਦੱਸੋ, ਤੁਸੀਂ ਜਿਹੜਾ ਫਾਰਮ ਭਰਨਾ ਤੁਹਾਡੀ ਹੈਲਪ ਕਰਨਗੇ ਪੂਰੀ, ਕਿਤੇ ਕੋਈ ਰੁਪਈਆ ਦੇਣ ਦੀ ਲੋੜ ਨਹੀਂ ਹੈ। ਔਰ ਉੱਥੇ ਮੈਂ ਮੋਹਰ ਲਾ ਕੇ ਰეკਮੈਂਡ ਕਰਕੇ ਦਊਂਗਾ, ਤੁਹਾਡੀ ਜਿਹੜੀ ਇਹ ਪੈਨਸ਼ਨ ਲੱਗਣ ਵਾਲੀ ਆ ਜਾਂ ਤੁਹਾਡੀ ਕਣਕ ਕੱਟੀ ਗਈ ਉਹ ਲੱਗ ਜੂਗੀ, ਜਾਂ ਤੁਹਾਡੀ ਹੋਰ ਸੁਵਿਧਾ ਤੁਸੀਂ ਕੋਈ ਲੈਣੀ ਚਾਹੋ ਤਾਂ ਉਹ ਤੁਸੀਂ ਲੈ ਸਕਦੇ ਹੋ।